ਅਕਾਲ ਜੀ ਸਾਰਿਆਂ ਨੂੰ। ਜਦੋਂ ਆਪਾਂ ਨੇ ਐਗਜ਼ੀਬਿਸ਼ਨ ਲਗਾਈ ਸੀਗੀ ਤਾਂ ਉਹਦੇ ਵਿੱਚ ਕਿਹਾ ਸੀਗਾ ਕਿ ਜਿਨ੍ਹਾਂ ਦੀ ਦਸ ਹਜ਼ਾਰ ਪਲੱਸ ਦੀ ਸ਼ਾਪਿੰਗ ਆ, ਉਹਨਾਂ ਨੂੰ ਅਸੀਂ ਗਿਫਟ ਤਾਂ ਉੱਥੇ ਨਾਲ ਦੀ ਨਾਲ ਹੀ ਦੇਈਏ। ਇੱਕ ਕੂਪਨ ਪਾਉਂਦੇ ਸੀਗੇ ਜੀ, ਜਿਹੜਾ ਕੂਪਨ ਅਸੀਂ ਰੱਖੜੀ ਵਾਲੇ ਦਿਨ ਕੱਢਣਾ ਸੀਗਾ। ਰੱਖੜੀ ਵਾਲੇ ਦਿਨ ਮੈਨੂੰ ਬਾਹਰ ਜਾਣ ਕਰਕੇ ਅਸੀਂ ਉਹ ਕੂਪਨ ਨਹੀਂ ਕੱਢ ਪਾਏ ਤੇ ਮੈਂ ਰੱਖੜੀ ਵਾਲੇ ਦਿਨ ਵੀਡੀਓ 'ਚ ਦੱਸਤਾ ਸੀਗਾ ਕਿ ਅਸੀਂ ਬੁੱਧਵਾਰ ਨੂੰ ਕੱਢਾਂਗੇ ਇਹ ਵਾਲਾ ਜਿਹੜੇ ਕੂਪਨ ਸੀਗੇ। ਅੱਜ ਮੈਂ ਕੂਪਨ ਸਿਸਟਮ ਵਿੱਚੋਂ ਅੱਜ ਕੂਪਨ ਕੱਢ ਰਹੀ ਹਾਂ। ਲੱਕੀ ਤਿੰਨ ਵਿਨਰ ਕੱਢਣੇ ਨੇ ਜੀ। ਇਹ ਉਹ ਲੋਕ ਨੇ, ਮਤਲਬ ਉਹ ਕਸਟਮਰ ਨੇ ਜਿਨ੍ਹਾਂ ਨੇ ਦਸ ਹਜ਼ਾਰ ਪਲੱਸ ਦੀ ਸ਼ਾਪਿੰਗ ਕੀਤੀ ਹੋਈ ਆ। ਕਿਸੇ ਨੇ ਵੀਹ ਦੀ, ਤੀਹ ਦੀ, ਚਾਲੀ ਦੀ, ਪੰਜਾਹ ਦੀ, ਦੋ ਲੱਖ ਤੱਕ ਦੀ ਸ਼ਾਪਿੰਗ ਕੀਤੀ ਉੱਥੇ ਸਭ ਨੇ, ਮਤਲਬ ਕਿ ਬਹੁਤ ਸਾਰਿਆਂ ਨੇ ਦੋ ਲੱਖ ਦੀ ਸ਼ਾਪਿੰਗ ਕੀਤੀ ਹੋਈ ਆ। ਹੁਣ ਮੈਨੂੰ ਨਹੀਂ ਪਤਾ ਕਿਸ ਨੂੰ ਦਸ ਹਜ਼ਾਰ ਵਾਲੇ ਨੂੰ ਨਿਕਲ ਰਿਹਾ ਜਾਂ ਦੋ ਲੱਖ ਵਾਲੇ ਨੂੰ ਨਿਕਲ ਰਿਹਾ। ਇਹ ਤੁਹਾਡਾ ਲੱਕ ਹੈ ਜੀ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਮਤਲਬ ਉਹ ਨਾਲ ਦੀ ਨਾਲ ਅਸੀਂ ਸਭ ਨੂੰ ਗਿਫਟ ਦਿੱਤੇ ਆ। ਤਿੰਨ ਹਜ਼ਾਰ ਵਾਲੇ ਜਿਨ੍ਹਾਂ ਨੇ ਸੂਟ ਲਏ ਆ, ਤਿੰਨ ਹਜ਼ਾਰ ਦੀ ਸ਼ਾਪਿੰਗ ਕੀਤੀ, ਉਹਨਾਂ ਨੂੰ ਵੀ ਗਿਫਟ ਦਏ ਆ, ਉਹਨਾਂ ਦੇ ਗਿਫਟ ਹੋਰ ਸੀਗੇ। ਜਿਨ੍ਹਾਂ ਨੇ ਛੇ ਹਜ਼ਾਰ ਪਲੱਸ ਦੀ ਕੀਤੀ, ਉਹਨਾਂ ਦੇ ਗਿਫਟ ਹੋਰ ਸੀਗੇ ਤੇ ਜਿਨ੍ਹਾਂ ਨੇ ਮਤਲਬ ਜਿੱਦਾਂ ਦਸ ਵੀਹ ਹਜ਼ਾਰ ਦੀ ਸ਼ਾਪਿੰਗ ਕੀਤੀ, ਉਹਨਾਂ ਦੇ ਗਿਫਟ ਹੋਰ ਸੀਗੇ। ਜਿਹੜੇ ਅੱਜ ਮੈਂ ਤੁਹਾਨੂੰ ਗਿਫਟ ਦੇ ਰਹੀ ਹਾਂ, ਇਹ ਮੈਂ ਆਪਣੇ ਤੌਰ 'ਤੇ ਕੁਛ ਮਤਲਬ ਇੱਦਾਂ ਕਿ ਹਰ ਇੱਕ ਦੇ ਯੂਜ਼ ਆਉਣੇ ਵਾਲੀ ਚੀਜ਼ ਆ ਜਿਹੜੀ ਮੈਂ ਤੁਹਾਨੂੰ ਦੇ ਰਹੀ ਹਾਂ। ਉਮੀਦ ਆ ਤੁਹਾਨੂੰ ਪਸੰਦ ਆਏਗੀ। ਕੂਪਨ ਕੱਢਣ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਦੱਸ ਦਵਾਂ, ਜਦੋਂ ਤੁਸੀਂ ਇਹ ਖੋਲੋਗੇ ਕੂਪਨ, ਮਤਲਬ ਕਿ ਗਿਫਟ ਖੋਲੋਗੇ, ਤਾਂ ਤੁਸੀਂ ਇਹਦੀ ਵੀਡੀਓ ਬਣਾਉਣੀ ਆ। ਵੀਡੀਓ, ਸ਼ਾਰਟ ਵੀਡੀਓ ਬਣਾ ਲਿਓ, ਮਤਲਬ ਇੱਕ ਦੋ ਮਿੰਟ ਦੀ, ਮਤਲਬ ਤਕਰੀਬਨ ਇੱਕ ਮਿੰਟ 'ਚ ਕਵਰ ਹੋ ਜਾਏਗਾ। ਤੁਸੀਂ ਗਿਫਟ ਖੋਲ੍ਹਣ ਤੱਕ ਤੁਹਾਨੂੰ ਕਿੱਦਾਂ ਲੱਗਿਆ, ਆਪਣਾ ਥੋੜ੍ਹਾ ਜਿਹਾ ਪਲੀਜ਼ ਰਿਵਿਊਜ਼ ਮੈਨੂੰ ਜ਼ਰੂਰ ਦੇ ਦਿਓ, ਕਿਉਂਕਿ ਫਿਰ ਮੈਂ ਸ਼ਾਰਟ ਵੀਡੀਓ ਪਾ ਕੇ ਤੁਹਾਡੇ ਤਿੰਨਾਂ ਜਣਿਆਂ ਦੀ, ਤਾਂ ਸਭ ਨੂੰ ਪਤਾ ਲੱਗੇ ਕਿ ਵਾਕਈ ਗਿਫਟ ਗਏ ਨੇ ਕਿਸੇ ਕੋਲ। ਰਿਕੁਐਸਟ ਆ, ਉਹਦੇ ਵਿੱਚ ਤੁਸੀਂ ਇਹ ਦੱਸਣਾ ਤੁਸੀਂ ਕਿੱਥੋਂ ਆ ਤੇ ਤੁਸੀਂ ਕਿੰਨੇ ਦੀ ਸ਼ਾਪਿੰਗ ਕੀਤੀ ਸੀਗੀ, ਠੀਕ ਹੈ। ਤਿੰਨ ਲੱਕੀ ਵਿਨਰ ਕੱਢਣ ਲੱਗੇ ਹਾਂ ਜੀ, ਸ਼ੁਰੂ ਕਰਦੇ ਹਾਂ। ਇਹ ਵੀਡੀਓ ਮੈਂ ਆਪਣੀ ਦੂਜੀ ਵੀਡੀਓ ਦੇ ਨਾਲ ਐਡ ਕਰਾਂਗੀ ਜਿਹੜੀ ਅੱਜ ਮੈਂ ਸੂਟਾਂ ਦੀ ਪਾਣੀ ਆ, ਉਹ ਵੀ ਬਹੁਤ ਜ਼ਬਰਦਸਤ ਵੀਡੀਓ ਆ, ਠੀਕ ਹੈ। ਇਹ ਉਹ ਨਹੀਂ ਜਿਨ੍ਹਾਂ ਨੇ ਮਤਲਬ ਦਸ ਹਜ਼ਾਰ ਪਲੱਸ ਦੀ ਸ਼ਾਪਿੰਗ ਕੀਤੀ ਹੋਈ ਆ। ਨੇੜੇ ਲਿਆਓ, ਨੀਚੇ ਕੂਪਨ ਤੇ, ਠੀਕ ਹੈ ਜੀ। ਇਹ ਮੈਨੂੰ ਇੱਦਾਂ ਕਿ ਮੈਂ ਇਕੱਲੇ ਇਕੱਲੇ ਕਰ ਦੇਵਾਂ ਸਾਰੀ। ਉੱਥੇ ਉਸ ਟਾਈਮ ਨਾ ਅਸੀਂ ਕਿ ਸਿੰਪਲ ਸਟੈਂਪ 'ਤੇ ਲਿਖਦੇ ਸੀਗੇ ਤੇ ਮੇਰੇ ਜਿਹੜੀ ਇਹ ਕੂਪਨ ਵਾਲੀ ਸਲਿੱਪ ਸੀਗੀ, ਇਹ ਮੇਰੀ ਬਾਅਦ ਦੇ ਵਿੱਚ ਬਣ ਕੇ ਆਈ ਆ। ਤਕਰੀਬਨ ਅਸੀਂ ਸੱਤ ਅੱਠ ਜਣਿਆਂ ਨੂੰ, ਜਿਨ੍ਹਾਂ ਨੇ ਸੱਤ ਅੱਠ ਨੰਬਰ ਤੱਕ ਅਸੀਂ ਸਿੰਪਲ ਚਿੱਟ ਦੇਤੀ ਸੀ ਤੇ ਅਸੀਂ ਉਹ ਸਾਰੇ ਇਸ ਦੇ ਵਿੱਚ ਮੈਂਸ਼ਨ ਕਰਤੇ ਸੇਮ ਹੀ ਨੰਬਰ 'ਤੇ, ਠੀਕ ਹੈ ਜੀ। ਕਿਤੇ ਇਹ ਨਾ ਕਿ ਉਹ ਵੀ ਸਾਨੂੰ ਤਾਂ ਸਾਡੇ ਕੋਲ ਤਾਂ ਸਿੰਪਲ ਆ। ਤੁਹਾਡਾ ਨੰਬਰ ਇਹਦੇ ਵਿੱਚ ਮੈਂਸ਼ਨ ਆ ਜੀ ਅੱਠ ਨੰਬਰ ਤੱਕ, ਇੱਕ ਤੋਂ ਲੈ ਕੇ ਅੱਠ ਨੰਬਰ, ਸ਼ਾਇਦ ਅੱਠ ਜਾਂ ਦਸ ਨੰਬਰ ਤੱਕ ਸੀਗੇ ਅਸੀਂ ਜਿਨ੍ਹਾਂ ਨੂੰ ਸਿੰਪਲ ਨੰਬਰ ਲਿਖ ਕੇ ਦਿੱਤੇ ਸੀਗੇ। ਫਿਰ ਸਾਡੇ ਪਾਸ ਇਹ ਪ੍ਰਿੰਟ ਹੋ ਕੇ ਆ ਗਈ ਸੀਗੀ ਕਾਪੀ। ਇਹ ਦੇਖੋ ਜੀ, ਸਭ ਦੇ ਕੱਢ ਰਹੀ ਹਾਂ ਮੈਂ, ਸਿਰਫ ਫੋਨ ਨੰਬਰ ਹੀ ਲਿਖੇ ਹੋਏ ਆ, ਕੋਈ ਮੈਂ ਨਾਮ ਨਹੀਂ ਲਿਖਿਆ, ਕੋਈ ਏਰੀਆ ਨਹੀਂ ਲਿਖਿਆ ਕਿਸ ਏਰੀਏ ਤੋਂ ਆ। ਫਸਟ ਹੈਗਾ ਜੀ ਆਪਣਾ ਮੇਬੀ ਮੈਨੂੰ ਪਹਿਲੇ ਦੋ ਜਾਂ ਤਿੰਨ ਵਰਡ ਲੁਕਾਉਣੇ ਪੈਣਗੇ ਕਿਉਂਕਿ ਮੈਂ ਨਹੀਂ ਚਾਹ, ਚਲੋ ਟਰਾਈ ਕਰਦੇ, ਉਹਨਾਂ ਕੋਲ ਫੋਨ ਜਾਣਗੇ ਤਾਂ ਤੁਸੀਂ ਟਰਾਈ ਕਰ ਰਹੇ ਹੋ, ਚੱਕ ਲਿਓ ਸਭ ਦੇ ਫੋਨ। ਤੁਹਾਡਾ ਕੂਪਨ ਨਿਕਲਿਆ, ਤੁਹਾਨੂੰ ਕੁਝ ਮਿਲਿਆ ਤਾਂ ਜੋ ਪਤਾ ਲੱਗ ਜਾਵੇ ਸਾਰਿਆਂ ਨੂੰ। ਇਹਨਾਂ ਦੇ ਲਾਸਟ ਡਿਜਿਟ ਨੇ ਜੀ ਡਬਲ ਟੂ ਵਨ ਫਾਈਵ ਸਿਕਸ, ਠੀਕ ਹੈ, seven eight three double seven double two one five six ਇਹ ਹੈਗਾ ਜੀ ਇਹਨਾਂ ਦਾ ਫੋਨ ਨੰਬਰ। ਇਹ ਮੈਨੂੰ ਵੀ ਨਹੀਂ ਪਤਾ ਕਿੱਥੋਂ ਨੇ, ਕੀ ਨਾਮ ਹੈ ਇਹਨਾਂ ਦਾ। ਮੈਂ ਇਹਨਾਂ ਨੂੰ ਕਾਲ ਕਰਾਂਗੇ, ਠੀਕ ਹੈ, ਕਿਉਂਕਿ ਗਿਫਟ ਸਭ ਦੇ ਸੇਮ ਨੇ ਜੀ, ਕੋਈ ਫਰਸਟ ਸੈਕਿੰਡ ਉਹ ਨਹੀਂ ਕਰਦਾ ਹੈਗਾ ਵੀ ਸਾਡਾ ਪਹਿਲਾ ਇਨਾਮ ਹੈ ਜਾਂ ਦੂਜਾ ਇਨਾਮ ਹੈ। ਮੈਂ ਤਿੰਨਾਂ ਜਣਿਆਂ ਨੂੰ ਸੇਮ ਗਿਫਟ ਦੇ ਰਹੀ ਹਾਂ। ਇਹ ਹੈਗਾ ਆਪਣਾ ਫਰਸਟ ਤੇ ਸੈਕਿੰਡ ਕੱਢਦੇ ਹਾਂ ਆਪਾਂ। ਸੈਕਿੰਡ ਹੈਗਾ ਜੀ nine four six five zero three four five three five, ਠੀਕ ਹੈ ਜੀ, ਚੁਰਾਨਵੇਂ ਛੇ ਸੌ ਪੰਜਾਹ ਚੌਂਤੀ ਪੰਜ ਸੌ ਪੈਂਤੀ ਇਹ ਹੈਗਾ ਜੀ ਨੰਬਰ। ਮੈਨੂੰ ਇਹਨਾਂ ਦਾ ਕੋਈ ਨਾਮ ਨਹੀਂ ਪਤਾ, ਕੋਈ ਐਡਰੈਸ ਨਹੀਂ ਪਤਾ। ਅਸੀਂ ਤੁਹਾਨੂੰ ਕਾਲ ਕਰਾਂਗੇ ਤੇ ਤੁਸੀਂ ਆਪਣਾ ਐਡਰੈਸ ਸਾਨੂੰ WhatsApp ਕਰਨਾ ਜੀ, ਅਸੀਂ ਤੁਹਾਨੂੰ ਕੋਰੀਅਰ ਕਰਵਾਵਾਂਗੇ, ਠੀਕ ਹੈ। ਰਹਿ ਗਿਆ ਇੱਕ ਲਾਸਟ। ਵੈਸੇ ਮੈਂ ਸ਼ੋਅ ਨਹੀਂ ਸੀ ਕਰਨਾ ਚਾਹੁੰਦੀ ਪੂਰਾ ਨੰਬਰ, ਤੇ ਚਲੋ ਹੁਣ ਇਹ ਵੀ ਜ਼ਰੂਰੀ ਹੈ ਕਿ ਜੇ ਕਿਸੇ ਨੇ ਕਾਲ ਵਗੈਰਾ ਕਰਨੀ ਹੋਈ ਤਾਂ ਪਤਾ ਕਰ ਸਕਦੇ ਹੋ ਕਿ ਵਾਕਈ ਤੁਹਾਨੂੰ ਨਿਕਲਿਆ ਜੀ ਪਾਰਸਲ ਜਾਂ ਕੁਛ ਵੀ। ਕੂਪਨ ਨੰਬਰ ਵੀ ਦੱਸ ਦਵਾਂ ਮੈਂ, ਫੋਨ ਨੰਬਰ ਤਾਂ ਦੱਸ ਦੇ। ਇਹ ਕੂਪਨ ਨੰਬਰ ਹੈਗਾ ਜਿਹੜਾ ਸੈਕਿੰਡ ਨੰਬਰ ਤੇ ਨਿਕਲਿਆ, ਤੇਰਾਂ ਕੂਪਨ ਨੰਬਰ ਆ ਤੇਰਾਂ, ਤੇ ਜਿਹੜਾ ਫਰਸਟ ਨਿਕਲਿਆ ਉਹ ਹੈਗਾ ਵੀਹ, ਠੀਕ ਹੈ। ਤੇ ਨੈਕਸਟ ਹੈਗਾ ਜੀ ਤੇਰਾਂ, ਕੂਪਨ ਨੰਬਰ ਤੇਰਾਂ, ਉਹ ਸੌਰੀ ਬਾਰਾਂ, ਤੇਰਾਂ ਤਾਂ ਨਿਕਲ ਗਿਆ, ਬਾਰਾਂ ਇਹ। ਤੇ ਇਹਨਾਂ ਦਾ ਫੋਨ ਨੰਬਰ ਹੈਗਾ ਇਹ eight one four five four six five two seven six zero six, ਇਹ ਹੈਗਾ ਜੀ ਇਹਨਾਂ ਦਾ ਫੋਨ ਨੰਬਰ। ਤੇ ਇਹ ਹੈਗੇ ਨੇ ਥਰਡ। ਮੈਂ ਤੁਹਾਨੂੰ ਤਿੰਨਾਂ ਨੂੰ ਵੀਡੀਓ ਤੋਂ ਬਾਅਦ ਹੁਣ ਕਾਲ ਕਰਾਂਗੀ ਕਿ ਤੁਹਾਡਾ ਡਰਾਅ ਨਿਕਲਿਆ ਹੈ, ਤੁਸੀਂ ਮੈਨੂੰ ਆਪਣਾ ਐਡਰੈਸ ਸੈਂਡ ਕਰਨਾ। ਤੁਹਾਨੂੰ ਮੁਬਾਰਕਾਂ ਜੀ ਤਿੰਨਾਂ ਜਣਿਆਂ ਨੂੰ। ਕੋਸ਼ਿਸ਼ ਕੀਤੀ ਹੈ ਤੁਹਾਨੂੰ ਡੇਲੀ ਯੂਜ਼ ਵਾਸਤੇ ਕੁਛ ਨਾ ਕੁਛ ਤੁਹਾਡੇ ਘਰ 'ਚ ਜਿਹੜੀ ਇੱਦਾਂ ਦੀ I hope ਹੁੰਦੀ ਵੀ ਹੈ ਸਭ ਦੇ ਘਰ, ਪਰ ਮੈਨੂੰ ਵਧੀਆ ਲੱਗਿਆ ਕਿ ਇਹ ਚੀਜ਼ ਸਭ ਦੇ ਯੂਜ਼ ਆਉਣ ਵਾਲੀ, ਮੈਂ ਉਹ ਦਿੱਤੀ ਹੈ ਤੁਹਾਨੂੰ। ਤੁਸੀਂ ਦੱਸਿਓ ਜੀ ਤੁਹਾਨੂੰ ਕੀ ਮਿਲ ਰਿਹਾ ਤੇ ਮਤਲਬ ਵੀਡੀਓ ਬਣਾ ਕੇ ਤਾਂ ਜੋ ਆਪਾਂ ਸਾਰਿਆਂ ਨੂੰ ਦੱਸ ਸਕੀਏ। Thank you ਜੀ। ਇਹ ਵੀਡੀਓ ਮੈਂ ਨੈਕਸਟ ਸੂਟਾਂ ਨਾਲ ਐਡ ਕਰ ਰਹੀ ਹਾਂ ਜਿਹੜੇ ਅਸੀਂ ਬਹੁਤ ਘੱਟ ਰੇਂਜ ਤੇ ਤੁਹਾਨੂੰ ਸੂਟ ਦੇ ਰਹੇ ਹਾਂ। ਪਾਰਟੀ ਵੇਅਰ ਸੂਟ ਹੋਣਗੇ, ਗਿਫਟ ਵਾਲੇ ਸੂਟ ਹੋਣਗੇ। Thank you so much. ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਹੈਂਡ ਵਰਕ ਦੇ ਸੂਟ ਲੈ ਕੇ ਆਏ ਜੀ। ਤੁਸੀਂ ਸਟਿਚ ਕਰਵਾ ਕੇ ਪਾਓ, ਫੰਕਸ਼ਨ ਦੇ ਵਿੱਚ ਕਿਸੇ ਨੂੰ ਗਿਫਟ ਦਿਓ। ਪ੍ਰਾਈਸ ਬਹੁਤ ਜ਼ਿਆਦਾ ਅੱਜ ਦੇ ਘੱਟ ਹੋਣਗੇ ਜਿਹੜੇ ਵੀ ਸੂਟ ਤੁਹਾਨੂੰ ਹੈਂਡ ਵਰਕ ਦੇ ਦੇ ਰਹੇ ਹਾਂ। ਕਰੇਪ ਦੇ ਸੂਟ ਹੋਣਗੇ, ਤਨਸੂਹੀ ਦੇ ਸੂਟ ਹੋਣਗੇ ਜੀ, ਸਾਰੇ ਤੁਹਾਨੂੰ ਦਿਖਾਵਾਂਗੇ। ਬੁਕਿੰਗ ਲਈ ਨੰਬਰ ਹੋਊਗਾ eight two eight three eight two eight three eight one number ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ।
ਪ੍ਰਾਈਸ ਸਭ ਦੇ ਅਲੱਗ-ਅਲੱਗ ਹੋਣਗੇ, ਤੁਹਾਨੂੰ ਅੱਜ ਵੀਡੀਓ ਧਿਆਨ ਨਾਲ ਦੇਖਣੀ ਪਏਗੀ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ ਅੱਜ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਇਹ ਹੈਗਾ ਆਪਣਾ ਫਰਸਟ ਸੂਟ ਅੱਜ ਦਾ, ਕਰੇਪ ਦਾ ਸੂਟ ਆ। ਸਿੱਪੀ ਦਾ ਕੰਮ ਹੋਇਆ ਹੋਇਆ, ਪਰਲਸ ਦਾ ਕੰਮ ਹੋਇਆ ਹੋਇਆ, ਸਾਰਾ ਥ੍ਰੈਡ ਵਰਕ ਇਸ ਤੇ ਹੋਇਆ ਹੋਇਆ। ਪ੍ਰਾਈਸ ਹੈਗਾ ਜੀ ਸੂਟ ਦਾ ਬਤਾਲੀ ਸੌ, ਬਿਆਲੀ ਸੌ ਦਾ ਸੂਟ ਆ। ਸੂਟ ਦੇ ਦੁਪੱਟੇ ਕੰਨੀ ਦੇਖ ਕੇ ਤਾਂ ਇਦਾਂ ਲੱਗੇਗਾ ਕਿ ਸੂਟ ਘੱਟ ਤੋਂ ਘੱਟ ਅੱਠ ਨੌ ਹਜ਼ਾਰ ਦਾ ਸੂਟ ਹੈ। ਇਹ ਬਹੁਤ ਪਿਆਰਾ ਸੂਟ ਹੈ ਜੀ। ਇਹ ਹੈਗਾ ਸਾਰਾ ਹੀ ਫਰੰਟ ਸੂਟ ਦਾ ਬਣਿਆ ਹੋਇਆ, ਕਰੇਪ ਦਾ ਸੂਟ ਹੈ, ਨੈਚੁਰਲ ਕਰੇਪ ਆ ਸਾਰੀ। ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਪੰਜ ਮੀਟਰ ਦਾ ਸੂਟ ਆ। ਤੇ ਹੁਣ ਦੇਖਿਓ ਜੀ ਦੁਪੱਟਾ ਸੂਟ ਦਾ, ਪ੍ਰਾਈਸ ਦੇ ਅਕੋਰਡਿੰਗ ਬਹੁਤ ਪਿਆਰਾ ਸੂਟ ਆ। ਇਹ ਹੈਗਾ ਜੀ ਦੁਪੱਟਾ, ਸਾਰਾ ਹੀ ਚਨੌਨ ਸ਼ਿਫੋਨ ਦਾ ਜਾਲ ਦੁਪੱਟਾ ਬਣਿਆ ਹੋਇਆ ਹੈਂਡ ਵਰਕ ਦੇ ਨਾਲ। ਖੁਦ ਦੇਖੋ ਤੁਸੀਂ, ਇਸ ਪ੍ਰਾਈਸ ਦੇ ਵਿੱਚ ਬਤਾਲੀ ਸੌ ਦੇ ਵਿੱਚ ਇੰਨਾ ਕੁ ਵਧੀਆ ਸੂਟ ਆ, ਮਤਲਬ ਇੰਨਾ ਹੈਵੀ ਵਰਕ ਦੇ ਨਾਲ। ਕਲਰ ਆਪਸ਼ਨ ਤੁਹਾਨੂੰ ਇਸ 'ਚ ਦੋ ਤਿੰਨ ਮਿਲ ਜਾਣਗੇ, ਠੀਕ ਹੈ ਜੀ। ਸੇਮ ਡਿਜ਼ਾਈਨ ਦੇ ਵਿੱਚ ਕਲਰ ਬਹੁਤ ਪਿਆਰਾ, ਤੇ ਇੱਕ ਡਿਜ਼ਾਈਨ ਤੁਹਾਨੂੰ ਹਲਕਾ ਜਿਹਾ ਚੇਂਜ ਮਿਲੇਗਾ, ਸਟਾਈਲ ਸੇਮ ਹੈ ਜੀ। ਪਿਓਰ ਕਰੇਪ ਦੇ ਉੱਪਰ ਸੂਟ, ਪਿਓਰ ਨੈਚੁਰਲ ਕਰੇਪ, ਬਹੁਤ ਸੋਹਣੇ ਸੂਟ ਆ, ਪਰਲਸ ਵਰਕ ਕਟਦਾਣੇ ਦੇ ਨਾਲ। ਦੋ ਕਲਰ ਇਸ ਤੁਹਾਨੂੰ ਡਾਰਕ ਮਿਲ ਜਾਣਗੇ, ਦੋ ਮਿਲ ਜਾਣਗੇ ਜੀ ਲਾਈਟ। ਸਾਰਾ ਹੀ ਦੁਪੱਟਾ ਹਾਈਲਾਈਟ ਹੈਂਡ ਵਰਕ ਦੇ ਨਾਲ, ਬਹੁਤ ਸੋਹਣਾ ਜਾਲ ਦੁਪੱਟਾ ਬਣਿਆ ਹੋਇਆ। ਇਹਦੇ ਵਿੱਚ ਤੁਹਾਨੂੰ ਸੇਮ ਡਿਜ਼ਾਈਨ 'ਚ ਇਹ ਸੈਕਿੰਡ ਕਲਰ ਮਿਲ ਜਾਏਗਾ। ਇਹਨਾਂ ਦਾ ਪ੍ਰਾਈਸ ਹੈਗਾ ਜੀ ਬਤਾਲੀ ਸੌ। ਜਿੰਨੇ ਵੀ ਹੈਂਡ ਵਰਕ ਦੇ ਸੂਟ ਨੇ, ਸਾਰੇ ਦੀ ਸ਼ਿਪਿੰਗ ਅਗਰ ਤੁਸੀਂ ਪੰਜਾਬ 'ਚ ਮੰਗਾਉਂਦੇ ਹੋ ਤਾਂ ਸੌ ਰੁਪੀਸ ਹੋਏਗੀ, ਕਿਉਂਕਿ ਹੈਂਡ ਵਰਕ ਦੇ ਨਾਲ ਨਹੀਂ ਥੋੜ੍ਹੇ ਇਹਨਾਂ ਦਾ weight ਹੋਇਆ ਹੈਵੀ ਹੋ ਜਾਂਦਾ ਹੈ। ਪਲੱਸ ਤੁਹਾਨੂੰ ਸੌ ਰੁਪੀਸ ਐਕਸਟਰਾ ਦੇਣੇ ਪੈਣਗੇ। ਨੈਕਸਟ ਡਿਜ਼ਾਈਨ ਦੇ ਰਹੇ ਹਾਂ, ਬਹੁਤ ਸੋਹਣਾ ਕਲਰ ਡਿਜ਼ਾਈਨ, ਸਾਰਾ ਹੀ ਸੂਟ ਕਟਦਾਣੇ ਦੇ ਨਾਲ ਬਣਿਆ ਹੋਇਆ, ਬਹੁਤ ਪਿਆਰਾ ਪੀਸ ਆ। ਫਰੰਟ ਦੇ ਵਿੱਚ ਸਾਰੇ ਚ ਬੂਟੀ ਰਹੇਗੀ, ਬਾਜੂ ਤੇ ਵੀ ਤੁਹਾਨੂੰ ਹੈਵੀ ਕੰਮ ਮਿਲੇਗਾ ਇਸ ਸੂਟ ਦੇ। ਇਹ ਵੀ ਕਰੇਪ ਦੇ ਉੱਪਰ ਆ ਸਟੱਫ ਤੇ ਫੋਰ ਸਾਈਡਡ ਹੈਗਾ ਜੀ ਇਸ ਸੂਟ ਦਾ ਬਹੁਤ ਪਿਆਰਾ ਜਿਹਾ ਦੁਪੱਟਾ, ਹੈਵੀ ਦੇ ਵਿੱਚ ਰਹੇਗਾ ਸਾਰਾ ਇਹਦਾ ਦੁਪੱਟਾ ਜਿਹੜਾ, ਕਲਰ ਵੀ ਬਹੁਤ ਸੋਹਣਾ ਹੈ। ਤੇ ਪ੍ਰਾਈਸ ਰਹੇਗਾ ਜੀ ਪੈਂਤੀ ਸੌ, ਸਿਰਫ ਪੈਂਤੀ ਸੌ ਦੇ ਵਿੱਚ ਇੰਨਾ ਕੁ ਹੈਵੀ ਸੂਟ ਤੁਹਾਨੂੰ ਦੇ ਰਹੇ ਹਾਂ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਪਾਰਟੀ ਵੇਅਰ ਸੂਟ ਦੇ ਰਹੇ ਹਾਂ। ਇਹ ਹੈਗਾ ਜੀ ਕਰੇਪ ਦੀ ਸਲਵਾਰ ਦੇ ਨਾਲ, ਔਰਗੈਂਜ਼ਾ ਦੀ ਸ਼ਰਟ ਤੇ ਫਰੰਟ ਪੈਨਲ ਦੇ ਨਾਲ ਬਹੁਤ ਸੋਹਣਾ ਸੂਟ ਆ। ਬਾਜੂ ਤੇ ਵੀ ਕੰਮ ਮਿਲੇਗਾ। ਔਰਗੈਂਜ਼ਾ ਦੀ ਸ਼ਰਟ ਆ ਸਾਰੀ, ਠੀਕ ਹੈ। ਕੰਟਰਾਸਟ ਵਿੱਚ ਰਹੇਗਾ ਸੂਟ, ਸੇਮ ਕਲਰ ਦੀ ਹੈਗੀ ਆ ਜੀ ਸ਼ਰਟ ਦੇ ਕਲਰ ਦੀ ਸਲਵਾਰ ਤੇ ਦੁਪੱਟੇ ਇਹਨਾਂ ਦੇ ਕੰਟਰਾਸਟ ਵਿੱਚ ਇੱਦਾਂ ਰਹਿਣਗੇ ਔਰਗੈਂਜ਼ਾ ਦੇ ਫੋਰ ਸਾਈਡ ਵਰਕ ਦੇ ਨਾਲ, ਠੀਕ ਹੈ। ਪਚਵੰਜਾ ਸੌ ਪ੍ਰਾਈਸ ਆ ਸੂਟ ਦਾ, ਪਚਵੰਜਾ ਸੌ ਦਾ ਸੂਟ ਆ ਜੀ। ਕਲਰ ਆਪਸ਼ਨ ਤੁਹਾਨੂੰ ਦੋ ਮਿਲ ਜਾਣਗੇ। ਇਹ ਇਹਦਾ ਸੈਕਿੰਡ ਕਲਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ ਕੰਟਰਾਸਟ ਵਿੱਚ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ ਕਰੇਪ ਦੀ ਸਲਵਾਰ ਦੇ ਨਾਲ। ਔਰਗੈਂਜ਼ਾ ਦਾ ਸੂਟ ਆ ਜੀ ਕਟਦਾਣੇ ਤੇ ਪਰਲਸ ਦੇ ਨਾਲ। ਪੰਤਾਲੀ ਸੌ ਦੇ ਵਿੱਚ ਬਹੁਤ ਹੈਵੀ ਸੂਟ ਮਿਲ ਰਿਹਾ ਇਹ। ਔਰਗੈਂਜ਼ਾ ਦੀ ਸ਼ਰਟ ਆ, ਠੀਕ ਹੈ, ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਔਰਗੈਂਜ਼ਾ ਦਾ ਹੀ ਫੋਰ ਸਾਈਡਡ ਹੈਵੀ ਦੁਪੱਟਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਨੀਚੇ ਪਰਲ ਪਰਪਲ ਜਿਹਾ ਸ਼ੇਡ ਆ ਗਿਆ, ਇਹ ਆ ਗਿਆ ਜੀ ਥੋੜ੍ਹਾ ਜਿਹਾ ਪਿੰਕ ਸਟੋਨ ਤੇ ਪੀਚ ਪਿੰਕ ਕਲਰ। ਨੈਕਸਟ ਵੀ ਤੁਹਾਨੂੰ ਔਰਗੈਂਜ਼ਾ ਦੇ ਉੱਪਰ ਦੇ ਰਹੇ ਹਾਂ। ਇਹ ਵੀ ਸੂਟ ਬਹੁਤ ਸੋਹਣਾ ਪ੍ਰਾਈਸ ਦੇ ਅਕੋਰਡਿੰਗ, ਵਰਕ ਹੀ ਬਹੁਤ ਪਿਆਰਾ ਸੂਟ ਦਾ। ਘੇਰਾ ਬਣਿਆ ਹੋਇਆ ਸਾਰਾ ਹੀ ਕਲੀਆਂ ਵਾਲਾ ਸਟਾਈਲ ਉੱਪਰ ਨੂੰ ਜਾ ਰਿਹਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਉੱਪਰ ਨੈਕ ਨਹੀਂ ਬਣਿਆ ਹੋਇਆ। ਘੇਰਾ ਸਿੱਪੀ ਵਰਕ ਤੇ ਤਿੱਲੇ ਦੇ ਨਾਲ ਬਣਿਆ ਹੋਇਆ, ਬਾਜੂ ਨੇ, ਸਿਲਕ ਦੀ ਸਲਵਾਰ ਹੈ ਜੀ ਇਹਦੇ ਨਾਲ। ਔਰਗੈਂਜ਼ਾ ਦਾ ਫੋਰ ਸਾਈਡਡ ਇੱਦਾਂ ਰਹੇਗਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਹੈਗਾ ਜੀ ਇਸ ਸੂਟ ਦਾ ਅਠੱਤੀ ਸੌ, ਸਿਰਫ ਅਠੱਤੀ ਸੌ। ਕਲਰ ਬਹੁਤ ਪਿਆਰੇ ਪਿਆਰੇ। ਇਹ ਦੁਪੱਟਾ ਇਹਦਾ, ਕਲਰ ਬਹੁਤ ਸੋਹਣੇ ਆ, ਲਾਈਟ ਜਿਹੇ ਸ਼ੇਡ ਆ। ਇਹ ਪੰਜ ਕਲਰ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ। ਅਠੱਤੀ ਸੌ ਦੇ ਵਿੱਚ ਕਲਰ ਆਪਸ਼ਨ ਬਹੁਤ ਸੋਹਣੀ ਆ, ਵਰਕ ਬਹੁਤ ਸੋਹਣਾ ਹੈ। ਤੁਸੀਂ ਸਟਿਚ ਕਰਵਾਉਣਾ ਜਾਂ ਗਿਫਟ ਦੇਣਾ, ਬਹੁਤ ਸੋਹਣੇ ਸੂਟ ਨੇ। ਇਹ ਥ੍ਰੈਡ ਵਰਕ ਦੇ ਨਾਲ ਦੇ ਰਹੇ ਹਾਂ। ਕਿਸੇ ਤੁਸੀਂ ਏਜ ਨੂੰ ਦੇਣਾ ਥੋੜ੍ਹੀ ਜਿਹੀ, ਜਿਨ੍ਹਾਂ ਦੀ ਏਜ ਵੱਡੀ ਹੁੰਦੀ ਆ, ਤੇ ਏਜ ਦੇ ਅਕੋਰਡਿੰਗ ਵੀ ਸੂਟ ਬਹੁਤ ਸੋਹਣਾ ਹੈ ਤੇ ਵੈਸੇ ਵੀ ਨਾਰਮਲ ਵੀ ਕੋਈ ਵੀ ਪਾ ਸਕਦਾ ਹੈ। ਪੰਜਾਹ ਪਲੱਸ ਵਾਲਿਆਂ ਵਾਸਤੇ ਬਹੁਤ ਸੋਹਣਾ ਸੂਟ ਆ।
ਸਾਰੇ ਕਰੇਪ ਤੇ ਰਹੂਗਾ ਜੀ, ਪੰਜ ਮੀਟਰ ਦਾ ਸੂਟ ਇਹ। ਥ੍ਰੈਡ ਵਰਕ ਦੀ ਬੂਟੀ ਆ, ਸਾਰੇ ਹੀ ਹੈਂਡ ਵਰਕ ਦੇ ਉੱਪਰ ਹਾਈਲਾਈਟ ਪੂਰਾ ਬਹੁਤ ਸੋਹਣਾ ਸੂਟ ਹੈ। ਕੰਮ ਦੇਖੋ ਕਿੰਨਾ ਸੋਹਣਾ, ਫਿਨਿਸ਼ਿੰਗ ਦੇਖੋ। ਪੇਸਟਿੰਗ ਦੇ ਨਾਲ ਪ੍ਰੋਪਰ ਦੁਪੱਟਾ ਰਹੂਗਾ ਜੀ, ਚਨੌਨ ਸ਼ਿਫੋਨ ਦਾ ਦੁਪੱਟਾ। ਸਾਰੇ ਦੁਪੱਟੇ 'ਚ ਬੂਟੀ ਆ। ਤੁਸੀਂ ਕਿਸੇ ਵੀ ਏਜ ਨੂੰ ਗਿਫਟ ਦੇਣਾ ਜਾਂ ਸਟਿਚ ਕਰਵਾਉਣਾ, ਕਰੇਪ ਦਾ ਸੂਟ ਆ। ਪ੍ਰਾਈਸ ਵੀ ਬਹੁਤ ਘੱਟ ਹੈ ਜੀ, ਪ੍ਰਾਈਸ ਸਿਰਫ ਉਨਤਾਲੀ ਸੌ ਪੰਜਾਹ, ਤਿੰਨ ਨੌਂ ਪੰਜ ਜ਼ੀਰੋ ਦੇ ਵਿੱਚ ਤੁਹਾਨੂੰ ਥ੍ਰੈਡ ਵਰਕ ਮਿਲ ਰਿਹਾ ਹੈ ਹੈਂਡ ਵਰਕ ਦੇ ਨਾਲ। ਕਲਰ ਆਪਸ਼ਨ ਚਾਰ। ਠੀਕ ਆ ਜੀ, ਜ਼ਬਰਦਸਤ ਵੀਡੀਓ ਰਹਿਣੇ ਵਾਲੀ ਆ। ਕਾਫੀ ਘੱਟ ਪ੍ਰਾਈਸ 'ਚ ਕੱਢ ਰਹੀ ਹਾਂ ਸੂਟ ਸਾਰੇ। ਇਹ ਜਿਹੜੇ ਸੂਟ ਮੈਂ ਅਠੱਤੀ ਸੌ, ਸੌਰੀ, ਪੱਚੀ ਸੌ ਦੇ ਪਾਉਂਦੀ ਹੁੰਦੀ ਆ, ਸਾਰੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਗਿਫਟ ਵਾਸਤੇ ਸਾਡੇ ਸੂਟ ਬਹੁਤ ਜਾਂਦੇ ਆ, ਇਕੱਠੇ ਸੂਟ ਜਾਂਦੇ ਆ ਜੀ ਚਾਲੀ ਚਾਲੀ ਪੰਜਾਹ ਪੰਜਾਹ ਵਿਦ ਪੱਗਾਂ ਲਾ ਕੇ, ਕਿਸੇ ਦੇ ਪੱਚੀ ਸੂਟ, ਕਿਸੇ ਦੇ ਪੰਦਰਾਂ ਸੂਟ, ਇੱਦਾਂ ਜਾਂਦੇ ਨੇ ਜੀ ਸਾਰੇ ਸੂਟ। ਅਸੀਂ ਪੱਗਾਂ ਵੀ ਨਾਲ ਮੈਚ ਕਰਕੇ ਦਿੰਦੇ ਆ। ਇਹ ਸੂਟ ਤੁਹਾਨੂੰ ਅਠਾਈ ਸੌ ਦਾ ਮਿਲੇਗਾ, ਮੈਂ ਪੱਚੀ ਸੌ ਦੇ ਪਾਉਂਦੀ ਹੁੰਦੀ ਆ। ਤੇ ਇਹਦਾ ਹੈਗਾ ਜਿਹੜਾ ਦੁਪੱਟੇ ਦਾ ਵਰਕ ਫੋਰ ਸਾਈਡ ਰਹੇਗਾ। ਸਿਰਫ ਇੰਨਾ ਕੁ ਫਰਕ ਆ, ਜਿਹੜੇ ਮੈਂ ਪੱਚੀ ਸੌ ਵਾਲੇ ਪਾਉਂਦੀ ਹੁੰਦੀ ਆ ਉਹਨਾਂ ਤੇ ਜਸਟ ਇਹ ਕਟ ਵਰਕ ਹੁੰਦਾ, ਇਹਦੇ ਵਿੱਚ ਇਹ ਥੋੜ੍ਹਾ ਜਿਹਾ ਵਰਕ ਹੈਵੀ ਆ ਗਿਆ ਤੇ ਇਹਨਾਂ ਦੇ ਘੇਰੇ ਥੋੜ੍ਹੇ ਜਿਹੇ ਹਾਈਲਾਈਟ ਜ਼ਿਆਦਾ ਕੀਤੇ ਹੋਏ ਆ। ਸਿਰਫ ਇਹੀ ਚੀਜ਼ ਦਾ ਫਰਕ ਹੈ ਜੀ, ਹੋਰ ਸਟੱਫ ਵਗੈਰਾ ਸਾਰਾ ਸੇਮ ਆ। ਤੇ ਪ੍ਰਾਈਸ ਇਹਨਾਂ ਸੂਟਾਂ ਦਾ ਅਠਾਈ ਸੌ ਰਹੂਗਾ, ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ, ਪੰਜ ਮੀਟਰ ਕਰੇਪ ਦੇ ਸੂਟ ਨੇ। ਅਠਾਈ ਸੌ ਦੇ ਵਿੱਚ ਮੈਂ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਦੇ ਦਾਂਗੀ। ਦੇਖੋ ਜੀ, ਅਠਾਈ ਸੌ ਦੇ ਵਿੱਚ ਵਰਕ ਦੇਖੋ ਸੂਟ ਦਾ, ਕਲਰ ਵੀ ਦੇਖੋ ਤੇ ਵਰਕ ਵੀ ਦੇਖੋ। ਇਹ ਜਿਹੜੇ ਪੱਚੀ ਸੌ ਵਾਲੇ ਸੂਟ ਹੁੰਦੇ ਆ ਆਪਣੇ, ਉਹਨਾਂ ਦੇ ਵਿੱਚ ਹੀ ਆ ਜੀ ਸੂਟ ਇਹ ਅਠਾਈ ਸੌ ਦੇ। ਸਿਰਫ ਦੁਪੱਟਿਆਂ ਦੇ ਫੋਰ ਸਾਈਡ ਥੋੜ੍ਹਾ ਜਿਹਾ ਵਰਕ ਜ਼ਿਆਦਾ ਹੋ ਜਾਂਦਾ ਤੇ ਘੇਰਿਆਂ ਤੇ ਵਰਕ ਥੋੜ੍ਹਾ ਜ਼ਿਆਦਾ ਹੋ ਜਾਂਦਾ, ਸਿਰਫ ਇਸ ਚੀਜ਼ ਦਾ ਫਰਕ ਆ। ਕਲਰ ਆਪਸ਼ਨ ਦੇਖ ਲਓ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਨੇ ਅਠਾਈ ਸੌ ਦੇ ਵਿੱਚ। ਕਰੇਪ ਦੇ ਸੂਟ ਨੇ, ਕਰੇਪ ਵੀ ਬਹੁਤ ਵਧੀਆ, ਸਿੰਥੈਟਿਕ ਜੀ ਕਰੇਪ ਨਹੀਂ ਹੈਗੀ ਜਿਹੜੀ ਉਹ ਸਲਿੱਪਰੀ ਜੀ ਹੁੰਦੀ ਆ, ਖੜੀ ਖੜੀ ਜੀ, ਨੈਚੁਰਲ ਕਰੇਪ ਹੈ ਪ੍ਰੋਪਰ। ਕਲਰ ਆਪਸ਼ਨ ਬਹੁਤ ਸੋਹਣੀ ਆ, ਠੀਕ ਹੈ। ਤੇ ਇਹਦੇ ਵਿੱਚ ਇੱਕ ਤੁਹਾਨੂੰ ਕਲਰ ਡਿਜ਼ਾਈਨ ਹੋਰ ਦਿੰਨੇ ਆ ਸੇਮ ਹੀ ਕਲਰਾਂ 'ਚ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਇਹ ਦੁਪੱਟੇ ਦਾ ਡਿਜ਼ਾਈਨ ਤਾਂ ਸਿਮਲਰ ਜਿਹਾ ਹੀ ਰਹੂਗਾ। ਇਹ ਸ਼ਰਟ ਦਾ ਡਿਜ਼ਾਈਨ ਆ ਜੀ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ, ਇਹ ਸਾਰੇ ਕਲਰ ਨੇ ਜੀ ਇਹ ਵਾਲੇ ਡਿਜ਼ਾਈਨ ਨੇ। ਨੀਚੇ ਵਾਲਾ ਕਲਰ ਡਿਜ਼ਾਈਨ ਥੋੜ੍ਹਾ ਜਿਹਾ ਫਰਕ ਆ।
ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵੀ ਮਿਲ ਜਾਏਗਾ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵੀ ਮਿਲ ਜਾਏਗਾ। ਕਲਰ ਆਪਸ਼ਨ ਲਾਈਟ ਡਾਰਕ, ਕਿਸੇ ਵੀ ਏਜ ਵਾਸਤੇ ਸੂਟ ਨੇ। ਵਰਕ ਦੀ ਫਿਨਿਸ਼ਿੰਗ ਤਾਂ ਪੂਰੀ ਹੈ ਜੀ, ਜਿੱਦਾਂ ਕੋਈ ਹੁੰਦਾ ਪੰਤਾਲੀ ਸੌ ਪੰਜ ਹਜ਼ਾਰ ਵਾਲਾ ਸੂਟ, ਕੁਛ ਇਦਾਂ ਦੀ ਲੁੱਕ ਹੈ ਇਹਨਾਂ ਸੂਟਾਂ ਦੀ। ਤੁਹਾਡੇ ਸਾਹਮਣੇ ਹੀ ਆ। ਸਟੱਫ ਦੀ ਤਾਂ ਗਰੰਟੀ ਹੁੰਦੀ ਹੈ, ਅੱਛਾ ਕਾਫੀ ਜ਼ਿਆਦਾ ਸਟੱਫ। ਇਹ ਸੂਟ ਅਸੀਂ ਤਿੰਨ ਹਜ਼ਾਰ ਦੇ ਪਾਉਂਦੇ ਹੁੰਦੇ ਆ ਜੀ ਤੇ ਕਾਫੀ ਜ਼ਿਆਦਾ ਇਹਨਾਂ ਦਾ ਸਾਡੇ ਕੋਲ ਰਿਸਪੌਂਸ ਰਹਿੰਦਾ। ਇਹ ਤਾਂ ਅਸੀਂ ਜਸਟ ਆਰਡਰ ਤੇ ਹੀ ਬੁੱਕ ਕਰਦੇ ਹਾਂ ਹੁਣ ਸੂਟ ਵੀ ਤੁਸੀਂ ਸਾਨੂੰ ਸੂਟ ਦੱਸ ਦਿਓ ਕਿੰਨੇ ਲੈਣੇ ਆ, ਫਿਰ ਫੋਟੋ ਪਾ ਦਿੰਦੇ ਆ ਜੀ, ਕਲਰ ਆਪਸ਼ਨ ਤੁਸੀਂ ਦੱਸ ਦਿੰਦੇ ਹੋ ਜਿਹੜੇ ਜਿਹੜੇ ਤੁਸੀਂ ਲੈਣੇ ਹੁੰਦੇ ਆ, ਜਿਨ੍ਹਾਂ ਨੇ ਇਕੱਠੇ ਦੇਣੇ ਹੁੰਦੇ ਆ ਜੀ ਸੂਟ। ਜ਼ਰੂਰੀ ਨਹੀਂ ਹੈ ਵੀ ਤੁਸੀਂ ਇਹ ਵੀਡੀਓ 'ਚ ਹੀ ਪਸੰਦ ਕਰਨੇ ਆ। ਜੇ ਤੁਸੀਂ ਗਿਫਟ ਵਾਸਤੇ ਸੂਟ ਲੈਣੇ ਆ ਤਾਂ ਤੁਸੀਂ ਸਾਨੂੰ ਦੱਸ ਦਿਓ ਵੀ ਇੰਨੇ ਸੂਟ ਸਾਨੂੰ ਚਾਹੀਦੇ ਆ, ਉਹ ਅਸੀਂ ਤੁਹਾਨੂੰ ਪਿਕਸ ਸ਼ੇਅਰ ਕਰ ਦਿੰਦੇ ਇਹਨਾਂ ਦੀਆਂ। ਇਹ ਤਿੰਨ ਹਜ਼ਾਰ ਵਾਲੇ ਸੂਟ ਨੇ ਪਰਲਸ ਵਰਕ ਦੇ ਨਾਲ, ਜਿਹੜਾ ਪਚਵੰਜਾ ਸੌ ਦਾ ਸੇਲ ਹੁੰਦਾ ਉਹ ਵਾਲਾ ਸੂਟ ਇਹ। ਠੀਕ ਹੈ ਜੀ, ਪੱਚੀ ਸੌ ਦੇ ਵਿੱਚ ਸੂਟ ਹੈ ਜੀ, ਸੇਮ ਹੀ ਸਟੱਫ ਅਠਾਈ ਸੌ ਵਾਲਾ ਜਿਹੜਾ। ਠੀਕ ਹੈ, ਇਸ ਸੂਟ ਦੇ ਉੱਪਰ ਥੋੜਾ ਨਾ ਉਹ ਲੱਗਿਆ ਹੋਇਆ ਜਿਹੜਾ ਇਹਦਾ ਉੱਪਰ ਪ੍ਰਿੰਟ ਹੋ ਜਾਂਦਾ ਹੈ ਜਦੋਂ ਇਹਨੂੰ ਆਪਾਂ ਛਪਾਈ ਕਰਦੇ ਆ, ਉਹ ਵਾਲਾ ਛਪਾਈ ਲੱਗੀ ਹੋਈ ਆ। ਅਗਰ ਤੁਸੀਂ ਲੈਣਾ ਤਾਂ ਲੈ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ ਦੱਸਤਾ ਜੀ, ਵੈਸੇ ਇਹ ਵਾਪਿਸ ਹੋ ਜਾਏਗਾ। ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਣਗੇ। ਇਹ ਪੱਚੀ ਸੌ ਦੇ ਸੂਟ ਨੇ। ਠੀਕ ਹੈ, ਇੱਕ ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਏਗਾ। ਇਹ ਸਾਰੇ ਪੱਚੀ ਸੌ ਦੇ ਸੂਟ ਆ। ਇਹ ਵਾਲਾ ਸੈੱਟ ਅਸੀਂ ਰਿਪੀਟ ਤਿਆਰ ਕਰਵਾਇਆ, ਇਹ ਐਗਜ਼ੀਬਿਸ਼ਨ ਤੇ ਲਗਾਇਆ ਹੋਇਆ ਸੀਗਾ ਸੂਟ, ਸਭ ਨੇ ਬਹੁਤ ਪਸੰਦ ਕੀਤਾ ਸੂਟ। ਛੇ ਹਜ਼ਾਰ ਦਾ ਸੂਟ ਹੈ ਜੀ। ਕਲਰ ਕੰਟਰਾਸਟ ਇਹਨਾਂ ਦਾ ਬਹੁਤ ਸੋਹਣਾ, ਔਰਗੈਂਜ਼ਾ ਦੀ ਸ਼ਰਟ ਆ, ਟੋਟਲੀ ਹੈਂਡ ਵਰਕ ਦੇ ਨਾਲ ਦਬਕੇ ਦਾ ਕੰਮ ਹੈ, ਪਰਲਸ ਦਾ ਕੰਮ ਹੈ, ਇਸ ਦੇ ਉੱਪਰ ਥ੍ਰੈਡ ਵਰਕ ਹੈ, ਬਾਜੂ ਤੇ ਵੀ ਪ੍ਰੋਪਰ ਕੰਮ ਮਿਲੇਗਾ ਤੁਹਾਨੂੰ। ਸਾਰੀ ਸ਼ਰਟ ਦੇ ਵਿੱਚ ਨੀਚੇ ਤੱਕ ਬੂਟੀ ਆ। ਠੀਕ ਹੈ, ਨੈਕ ਇਹਦਾ ਹੈਵੀ ਆ ਤੇ ਇਹਦੇ ਨਾਲ ਤੁਹਾਨੂੰ ਕਰੇਪ ਦੀ ਸੇਮ ਕਲਰ ਦੀ ਸਲਵਾਰ ਮਿਲੂਗੀ। ਇਹਨਾਂ ਦੇ ਦੁਪੱਟੇ ਨੇ ਜੀ ਮੇਨ ਤਾਂ, ਦੁਪੱਟੇ ਤੇ ਹੈਵੀ ਕੰਮ ਹੈ, ਫੋਰ ਸਾਈਡ ਕੰਟਰਾਸਟ ਵਿੱਚ ਦੁਪੱਟੇ ਨੇ ਔਰਗੈਂਜ਼ਾ ਦੇ, ਬਹੁਤ ਜ਼ਿਆਦਾ ਪਸੰਦ ਕੀਤੇ ਆ ਸਾਰਿਆਂ ਨੇ ਸੂਟ ਇਹ। ਇਹਦੇ ਵਿੱਚ ਕਲਰ ਆਪਸ਼ਨ ਸੀਗੀ ਪਰ ਹੁਣ ਇਸ ਟਾਈਮ ਤੁਹਾਨੂੰ ਦੋ ਹੀ ਮਿਲਣਗੇ। ਇੱਕ ਇਹ ਸੇਮ ਹੀ ਰਹੇਗਾ ਸੂਟ ਕਰੀਮ ਕਲਰ ਦੇ ਉੱਪਰ ਤੇ ਦੁਪੱਟਿਆਂ ਦਾ ਕੰਟਰਾਸਟ ਚੇਂਜ ਹੋ ਜਾਏਗਾ, ਇੱਕ ਮਰਜੈਂਟਾ ਜਿਹਾ ਬਹੁਤ ਸੋਹਣਾ ਸ਼ੇਡ, ਇੱਕ ਫਰੋਜ਼ੀ ਦੇ ਵਿੱਚ ਆ। ਛੇ ਹਜ਼ਾਰ ਹੈਗਾ ਇਸ ਸੂਟ ਦਾ ਪ੍ਰਾਈਸ।
ਜੈਪੁਰੀ ਬਾਂਦਨੀ ਪ੍ਰਿੰਟ ਦੇ ਵਿੱਚ ਸੂਟ ਆ ਜੀ, ਹੈਂਡ ਵਰਕ ਦੇ ਉੱਪਰ। ਬਹੁਤ ਪਸੰਦ ਕੀਤਾ ਇਹ ਵਾਲਾ ਸੂਟ ਵੀ ਸਭ ਨੇ। ਸ਼ਿਮਰ ਦੀ ਸ਼ਰਟ ਦੇ ਉੱਪਰ ਹੈ ਇਹ। ਨੈਕ ਵਰਕ ਬਹੁਤ ਸੋਹਣਾ ਬਣਿਆ ਹੋਇਆ ਤੇ ਸਾਰੇ ਫਰੰਟ ਦੇ ਵਿੱਚ ਰਹੂਗੀ ਬੂਟੀ, ਠੀਕ ਹੈ। ਕਰੇਪ ਦੀ ਸਲਵਾਰ ਆ ਜੀ ਇਹਦੇ ਨਾਲ, ਸੇਮ ਬੇਸ ਕਲਰ ਨਾਲ ਦੀ, ਤੇ ਦੁਪੱਟਾ ਬਹੁਤ ਪਿਆਰਾ ਚਨੌਨ ਸ਼ਿਫੋਨ ਦਾ ਬਾਂਦਨੀ ਪ੍ਰਿੰਟ ਦੇ ਉੱਪਰ, ਠੀਕ ਹੈ। ਤੇ ਪ੍ਰਾਈਸ ਹੈਗਾ ਜੀ ਅਠਾਹਠ ਸੌ, ਅਠਾਹਠ ਸੌ ਇਸ ਸੂਟ ਦਾ। ਨੈਕਸਟ ਦੇ ਰਹੇ ਹਾਂ, ਇਹ ਪੱਚੀ ਸੌ ਵਾਲਾ ਸੂਟ ਆ ਜੀ, ਪੱਚੀ ਸੌ ਵਾਲਾ ਸੂਟ ਆ। ਕਲਰ ਰਹਿ ਗਿਆ ਸੀ ਦਿਖਾਉਣ ਤੋਂ, ਤੁਸੀਂ ਇਹ ਵੀ ਦੇਖ ਸਕਦੇ ਹੋ ਅਗਰ ਤੁਹਾਨੂੰ ਪਸੰਦ ਆ। ਫੋਰ ਸਾਈਡ ਵਰਕ ਦੇ ਨਾਲ ਆ ਸੂਟ ਇਹ। ਦੇਖੋ, ਸਿਰਫ ਇਹ ਫਰਕ ਹੁੰਦਾ ਜੀ ਪੱਚੀ ਸੌ ਤੇ ਅਠਾਈ ਸੌ ਦੇ ਵਿੱਚ। ਪੱਚੀ ਸੌ ਦੇ ਵਿੱਚ ਤੁਹਾਨੂੰ ਸਿੰਪਲ ਕਟ ਵਰਕ ਮਿਲਣਗੇ, ਅਠਾਈ ਸੌ ਦੇ ਵਿੱਚ ਇਦਾਂ ਡਿਜ਼ਾਈਨਿੰਗ ਕੀਤੀ ਹੁੰਦੀ ਆ। ਇਹਦੇ ਸਿਰਫ ਇਹ ਲੰਮੇ ਪੱਲੇ ਤੇ ਇੱਕ ਲਾਈਨ ਦਿੱਤੀ ਵੀ ਆ, ਇੰਨਾ ਕੁ ਫਰਕ ਹੁੰਦਾ। ਔਰਗੈਂਜ਼ਾ ਦੀ ਸ਼ਰਟ ਆ ਜੀ, ਬਹੁਤ ਸੋਹਣੀ, ਤੇ ਅਸੀਂ ਕਾਫੀ ਜ਼ਿਆਦਾ ਡਿਸਕਾਊਂਟ ਤੇ ਦਿੱਤੇ ਸੀਗੇ ਇਹ ਵਾਲੇ ਸੂਟ। ਅਠਤਾਲੀ ਸੌ ਵਾਲਾ ਸੂਟ ਆ, ਜਿਹੜੇ ਅਸੀਂ ਚਾਰ ਚਾਰ ਹਜ਼ਾਰ ਦੇ ਦਿੱਤੇ ਨੇ। ਇਹਨਾਂ 'ਚ ਇੱਕ ਅੱਧਾ ਹੀ ਪੀਸ ਪਿਆ ਕੋਈ। ਕਲਰ ਵੀ ਬਹੁਤ ਸੋਹਣਾ ਹੈ, ਬਹੁਤ ਪਿਆਰੇ ਨੈਕ ਦੇ ਨਾਲ ਸੂਟ, ਬਹੁਤ ਸਭ ਨੇ ਪਸੰਦ ਕੀਤੇ ਇਹ ਵਾਲੇ ਸੂਟ ਉੱਥੇ। ਸਿਲਕ ਦੀ ਸਲਵਾਰ ਆ ਤੇ ਇਹਦੇ ਨਾਲ ਦੁਪੱਟਾ ਹੈਵੀ ਲੁੱਕ ਦੇ ਵਿੱਚ ਆ ਪ੍ਰੋਪਰ ਔਰਗੈਂਜ਼ਾ ਦਾ। ਚਾਰ ਹਜ਼ਾਰ ਡਿਸਕਾਊਂਟਡ ਪੀਸ ਆ ਜੀ ਇਹ ਚਾਰ ਹਜ਼ਾਰ ਦੇ ਵਿੱਚ। ਇਹ ਸੂਟ ਮਿਲ ਜਾਏਗਾ ਤੁਹਾਨੂੰ ਅਠੱਤੀ ਸੌ ਦਾ, ਠੀਕ ਹੈ। ਬਹੁਤ ਸੋਹਣਾ ਕਲਰ ਆ, ਕਲੀਆਂ ਪੈ ਕੇ ਨੀਚੇ ਨੂੰ ਜਾ ਰਿਹਾ, ਮਲਟੀ ਜੀ ਲੁੱਕ ਦਾ ਬਹੁਤ ਸੋਹਣਾ ਪੀਸ ਆ, ਵੀ ਨੈਕ ਦੇ ਨਾਲ ਤੇ ਸਿਲਕ ਦੀ ਸਲਵਾਰ ਹੈ ਜੀ, ਔਰਗੈਂਜ਼ਾ ਦਾ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਸਲਵਾਰ ਦਾ ਕਲਰ ਦਾ ਫਰਕ ਆ ਜਾਏਗਾ, ਇਹਦੇ ਵਿੱਚ ਡਾਰਕ ਹੈ, ਇਹ 'ਚ ਲਾਈਟ ਆ। ਤੇ ਇੱਕ ਅਸੀਂ ਡਿਸਪਲੇ ਕੀਤਾ ਹੋਇਆ ਯੈਲੋ ਕਲਰ ਦਾ ਸੂਟ, ਉਹ ਵੀ ਤੁਹਾਨੂੰ ਸੇਮ ਇਹਦੇ ਇਸੇ ਡਿਜ਼ਾਈਨ 'ਚ ਮਿਲ ਜਾਏਗਾ। ਅਠੱਤੀ ਸੌ ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਇਹ ਵਾਲੇ ਸੂਟ ਬਿਨਾਂ ਦਿਖਾਏ ਤੋਂ ਹੀ ਇਦਾਂ ਹੀ ਸ਼ਾਪ ਤੇ ਸੇਲ ਹੋ ਗਏ ਸੀ। ਪਰਲ ਵਰਕ ਦੇ ਨਾਲ ਬਹੁਤ ਸੋਹਣਾ ਸੂਟ ਆਇਆ ਸੀਗਾ। ਲਾਸਟ ਹੀ ਪੀਸ ਆ ਹੁਣ। ਕਲੀਆਂ ਦੇ ਨੀਚੇ ਨੂੰ ਜਾ ਰਿਹਾ ਵਰਕ ਇਸ ਦਾ, ਵੀ ਨੈਕ ਦੇ ਵਿੱਚ ਆ, ਕਰੇਪ ਦੀ ਸਲਵਾਰ ਆ, ਬਾਜੂ ਤੇ ਵੀ ਪਰਲ ਵਰਕ ਆ ਤੇ ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਇਹ ਹੈਗੀ ਆ ਜੀ ਦੁਪੱਟੇ ਦੀ ਲੁੱਕ।
ਠੀਕ ਹੈ ਜੀ, ਇਹ ਬਤਾਲੀ ਸੌ ਦਾ ਸੂਟ ਆ, ਬਿਆਲੀ ਸੌ ਦਾ, ਲਾਸਟ ਹੀ ਪੀਸ ਆ। ਸ਼ਿਮਰ ਦੀ ਬਹੁਤ ਸੋਹਣੀ ਸ਼ਰਟ ਆ, ਓਰੀਜਨਲ ਮਿਰਰ ਵਰਕ ਦੇ ਨਾਲ, ਲਾਸਟ ਪੀਸ। ਬਹੁਤ ਸੇਲ ਹੋਏ ਆ ਵਾਲੇ ਸੂਟ, ਕਾਫੀ ਡਿਮਾਂਡ ਰਹੀ ਹੈ ਇਹਨਾਂ ਸੂਟਾਂ ਦੀ। ਲਾਸਟ ਪੀਸ ਆ ਜੀ। ਕਰੇਪ ਦੀ ਸਲਵਾਰ ਆ, ਚਨੌਨ ਸ਼ਫੋਨ ਦਾ ਬਹੁਤ ਪਿਆਰਾ ਲੇਸਿਸ ਵਿਦ ਵਰਕ ਦੇ ਨਾਲ ਦੁਪੱਟਾ ਤੇ ਪ੍ਰਾਈਸ ਹੈਗਾ ਬਤਾਲੀ ਸੌ, ਬਿਆਲੀ ਸੌ ਦਾ ਸੂਟ ਆ। ਗਲਾਸ ਦੇ ਗਲਾਸ ਟਿਸ਼ੂ ਦੇ ਉੱਪਰ ਸੂਟ ਆ, ਸੈਂਤੀ ਸੌ ਪੰਜਾਹ ਪ੍ਰਾਈਸ ਆ ਤੇ ਡਿਜ਼ਾਈਨ ਤੁਸੀਂ ਦੇਖ ਲਓ। ਜਿਹੜੇ ਸਟੱਫ ਹੈ, ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਥ੍ਰੈਡ ਵਰਕ ਦੇ ਨਾਲ ਬੂਟੀ ਰਹੇਗੀ ਤੇ ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਸਟੱਫ ਬਿਲਕੁਲ ਨਵਾਂ, ਬਹੁਤ ਸੋਹਣਾ ਸਟੱਫ ਹੈ, ਬਾਜੂ ਤੇ ਕੰਮ ਹੈ। ਇਹਦੇ ਨਾਲ ਤੁਹਾਨੂੰ ਸਿਲਕ ਦੀ ਸਲਵਾਰ ਮਿਲੇਗੀ। ਸੈਂਤੀ ਸੌ ਪੰਜਾਹ ਦਾ ਸੂਟ ਹੈ ਜੀ, ਸ਼ਨੌਨ ਸ਼ਫੋਨ ਦਾ ਦੁਪੱਟਾ, ਇੱਦਾਂ ਰਹੇਗਾ ਦੁਪੱਟਾ। ਠੀਕ ਹੈ, ਇਹਦੇ ਵਿੱਚ ਕਲਰ ਦਿੰਨੇ ਆ ਤੁਹਾਨੂੰ। ਸੈਂਤੀ ਸੌ ਪੰਜਾਹ ਦੇ ਵਿੱਚ ਦੋ ਹੀ ਕਲਰ ਹੈਗੇ। ਇਹ ਵੀ ਸੂਟ ਬਹੁਤ ਸੋਹਣਾ ਹੈ, ਬਹੁਤ ਪਿਆਰਾ ਇਹਦਾ ਘੇਰਾ ਬਣਿਆ ਹੋਇਆ ਸੂਟ ਦਾ, ਸਾਰੇ 'ਚ ਬੂਟੀ ਆ। ਪ੍ਰਾਈਸ ਹੈਗਾ ਸੈਂਤੀ ਸੌ ਤੇ ਜਿਹੜਾ ਇਹਦਾ ਸਟੱਫ ਹੈ ਨਾ, ਇਹ ਔਰਗੈਂਜ਼ਾ ਲਾਈਨਿੰਗ ਹੈ, ਬਹੁਤ ਸੋਹਣਾ ਨਵਾਂ ਸਟੱਫ ਆ। ਸਿਲਕ ਦੀ ਸਲਵਾਰ ਇਹਦੇ ਨਾਲ ਬੇਸ ਕਲਰ ਦੀ ਤੇ ਇਹਦਾ ਜਿਹੜਾ ਦੁਪੱਟਾ ਐਦਾਂ ਫੋਰ ਸਾਈਡ ਵਰਕ ਰਹੇਗਾ ਸਾਰੇ ਦੁਪੱਟੇ 'ਚ। ਇਹ ਵੀ ਔਰਗੈਂਜ਼ਾ ਲਾਈਨਿੰਗ ਤੇ ਹੀ ਆ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਸੈਂਤੀ ਸੌ। ਸਾਰੇ ਸੂਟਾਂ ਦੀ ਸ਼ਿਪਿੰਗ ਇਹਨਾਂ ਦੀ ਸੌ ਰੁਪੀਸ ਰਹੇਗੀ ਅਲੱਗ ਤੋਂ। ਤੇ ਹੁਣ ਤੁਹਾਨੂੰ ਤਨਸੂਹੀ ਦੇ ਕੁਛ ਇੱਕ ਸੂਟ ਪਏ ਆ ਸਾਡੇ ਕੋਲ, ਉਹ ਦਿਖਾਉਂਦੇ ਆ। ਬਾਕੀ ਸਟਾਕ ਕਲੀਅਰ ਹੈ ਜੀ ਸਾਰਾ। ਇਹ ਆਪਣੀ ਐਵਰਗ੍ਰੀਨ ਆਈਟਮ, ਇਹਨੂੰ ਅਸੀਂ ਪਾਇਆ ਹੋਇਆ ਸੀਗਾ ਜੀ ਉੱਥੇ ਐਗਜ਼ੀਬਿਸ਼ਨ ਤੇ ਉਨੱਤੀ ਸੌ ਦਾ ਤੇ ਵੈਸੇ ਇਹਦਾ ਪ੍ਰਾਈਸ ਹੈਗਾ ਬੱਤੀ ਸੌ ਤੇ ਅੱਜ ਅਸੀਂ ਤੁਹਾਨੂੰ ਇਹ ਤਿੰਨ ਹਜ਼ਾਰ ਦੇ ਦੇਵਾਂਗੇ, ਜਿਹੜਾ ਵੀ ਤੁਸੀਂ ਸੂਟ ਲੈਣਾ। ਠੀਕ ਹੈ, ਤੇ ਇਹ ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਕਿਸੇ ਨਾਲ ਕਰੇਪ ਦੀ ਹੈ, ਕਿਸੇ ਨਾਲ ਸਿਲਕ ਦੀ ਹੈ। ਵੈਸੇ ਉਨੱਤੀ ਸੌ ਪ੍ਰਾਈਸ ਸ਼ੋ ਕੀਤਾ ਹੋਇਆ ਕਿਉਂਕਿ ਅਸੀਂ ਉੱਥੇ ਡਿਸਕਾਊਂਟ ਤੇ ਸਾਰੇ ਲੈ ਕੇ ਗਏ ਸੀ। ਇਹ ਤਿੰਨ ਹਜ਼ਾਰ ਦਾ ਪੀਸ ਹੈ ਜੀ। ਚਨੌਨ ਸ਼ਫੋਨ ਦੇ ਦੁਪੱਟੇ ਨੇ ਤੇ ਫੋਰ ਸਾਈਡ ਵਰਕ ਪੇਸਟਿੰਗ ਦੇ ਨਾਲ ਹੈ। ਇਹ ਤੁਸੀਂ ਮੇਰੇ ਕੋਲ ਦੇਖਦੇ ਹੀ ਰਹਿੰਦੇ ਹੋ, ਇਹ ਵਾਲੇ ਸੂਟਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਵੈਸੇ ਬੱਤੀ ਸੌ, ਤੇਤੀ ਸੌ ਇਹਨਾਂ ਦਾ ਪ੍ਰਾਈਸ ਹੁੰਦਾ, ਅੱਜ ਤੁਹਾਨੂੰ ਤਿੰਨ ਹਜ਼ਾਰ ਚ ਦੇਵਾਂਗੇ ਕਿਉਂਕਿ ਥੋੜੇ ਬਹੁਤੇ ਪੀਸ ਪਏ ਆ ਇਹ। ਇਹਨਾਂ 'ਚ ਕਲਰ ਆਪਸ਼ਨ ਦੇਖ ਲਓ ਤੁਸੀਂ, ਬਹੁਤ ਪਿਆਰੇ ਪਿਆਰੇ ਕਲਰ, ਜਿਹੜਾ ਵੀ ਕਲਰ ਲੈਣਾ। ਤਿੰਨ ਹਜ਼ਾਰ ਦਾ ਸੂਟ ਆ, ਸ਼ਿਪਿੰਗ ਚਾਰਜਸ ਇਹਨਾਂ ਦੇ ਅੱਸੀ ਰੁਪੀਸ ਰਹਿਣਗੇ।
ਕਲਰ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਕਲਰ ਲੈ ਲਓ, ਬਹੁਤ ਪਿਆਰੇ ਪਿਆਰੇ ਕਲਰ ਨੇ। ਦੇਖੋ ਕਲਰ। ਤਿੰਨ ਹਜ਼ਾਰ ਚ ਸੂਟ ਆ ਜੀ, ਟੈਗ ਤਾਂ ਲੱਗਿਆ ਹੋਏਗਾ ਉਨੱਤੀ ਦਾ, ਕਿਉਂਕਿ ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸ ਰਹੀ ਸੀਗੀ ਜਦੋਂ ਅਸੀਂ ਐਗਜ਼ੀਬਿਸ਼ਨ ਲਗਾ ਰਹੇ ਸੀਗੇ ਕਿ ਉੱਥੇ ਮੈਂ ਡਿਸਕਾਊਂਟ ਤੇ ਲੈ ਕੇ ਜਾ ਰਹੀ ਹਾਂ, ਜਿਹਦੇ ਵਿੱਚ ਜਿੰਨਾ ਵੀ ਡਿਸਕਾਊਂਟ ਹੋਇਆ ਮੈਂ ਵੱਧ ਤੋਂ ਵੱਧ ਕੀਤਾ। ਇਹਨਾਂ ਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਇਹ ਬੱਤੀ ਤੇਤੀ ਸੌ 'ਚ ਦਿੰਦੀ ਹੁੰਦੀ ਹਾਂ ਸੂਟ, ਤੇ ਅੱਜ ਇਹ ਬਿਲਕੁਲ ਹੀ ਤਿੰਨ ਹਜ਼ਾਰ ਦੇ ਵਿੱਚ ਸੂਟ ਕੱਢ ਰਹੇ ਹਾਂ। ਨੈਕਸਟ ਟਾਈਮ ਨਵੇਂ ਆਉਣਗੇ ਤਾਂ ਉਹੀ ਉਹਨਾਂ ਦਾ ਪ੍ਰਾਈਸ ਸੇਮ ਰਹੇਗਾ, ਕਿਉਂਕਿ ਅਸੀਂ ਬਹੁਤ ਸਾਰੀ ਕੁਆਂਟੀਟੀ ਸਟਾਕ ਚੱਕਿਆ ਹੋਇਆ ਸੀਗਾ। ਜਿਹੜੇ ਗਏ ਸੀਗੇ ਉੱਥੇ ਉਹਨਾਂ ਨੇ ਤਾਂ ਦੇਖਿਆ ਹੋਇਆ ਸੀ। ਤੇ ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਹੈ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.